ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 14 ਮਈ 2024। ਆਪਾਂ ਪਹੁੰਚ ਗਏ ਸੀਗੇ ਕੱਲ੍ਹ ਬਾਈ ਛੱਤੀਸਗੜ੍ਹ, ਤੇ ਅੱਜ ਆਪਾਂ ਨੇ ਲੱਗਿਆ ਮਸ਼ੀਨ ਚਲਾਉਣ। ਉਹ ਆਉਂਦੇ ਆ ਪਿੱਛੇ। ਏਰੀਆ ਹੈਗਾ ਬਾਈ ਵਧੀਆ। ਬਾਕੀ ਪਰਸੋਂ ਮੀਂਹ ਪੈ ਲਿਆ, ਰਾਤ ਵੀ ਬੱਦਲ ਸੀਗਾ, ਤੇ ਕਹਿੰਦੇ ਵੀ ਇੱਕ ਦੋ ਦਿਨ ਤੱਕ ਮੀਂਹ ਫੇਰ ਦੱਸਿਆ ਵਾ। ਦੇਖਦੇ ਆ, ਮਾਲਕ ਕਰੂ ਆਪੇ ਕਿਰਪਾ, ਐਡੀ ਦੂਰ ਆਏ ਆ, ਬਣੂਗਾ ਹੀ ਕੁਛ ਨਾ ਕੁਛ। ਤੇ ਬਾਕੀ ਬਣੇ ਰਹੋ ਵਲੌਗ ਦੇ ਵਿੱਚ, ਦਿਖਾਉਂਦੇ ਆ। ਅੱਜ ਜੀਰੀ 'ਚ ਚਲਾਉਣੀ ਆ ਮਸ਼ੀਨ ਆਪਾਂ ਨੇ। ਲਾਣੇਦਾਰ ਆਉਂਦਾ ਮੂਹਰੇ ਮੂਹਰੇ, ਕਾਕਾ ਡਰਾਈਵਰ ਆ ਰਿਹਾ ਬਾਈ ਲੈ ਕੇ। ਇਹ ਆ ਬਾਈ ਏਰੀਆ, ਦੇਖ ਲਓ। ਆਹ ਬਾਈ ਸਾਰਾ ਉਰੇ ਲੱਗਦੀ ਹੈ ਸਿਆਲ 'ਚ ਜੀਰੀ। ਸਿਆਲ ਵਾਲੀ ਜੀਰੀ ਜ਼ਿਆਦਾ ਹੁੰਦੀ ਹੈ, ਗਰਮੀ ਵਾਲੀ ਘੱਟ। ਆਹ ਰਸਤੇ ਆ ਬਾਈ, ਦਿਖਾਉਂਦੇ ਆ ਤੁਹਾਨੂੰ ਜੀਰੀ ਵੀ ਕਿੰਨੀ ਕੁ ਤਗੜੀ ਆ। ਉਹ ਉੱਥੋਂ ਆਏ ਆ ਬਈ, ਉਹ ਘਰ ਕੋਲ ਤੋਂ ਘੁੰਮ ਕੇ, ਘੁੰਮ ਕੇ, ਘੁੰਮ ਕੇ, ਘੁੰਮ ਕੇ ਏਦਾਂ। ਇਹ ਹੱਥ ਘੱਟ ਲੱਗ ਰਹੀ ਬਈ ਕਾਕੇ ਦੇ, ਗੇਅਰ ਹੀ ਨਹੀਂ ਪਿਆ ਪਤੰਦਰ ਦੇ। ਲਓ ਜੀ, ਮੱਥਾ ਟੇਕ ਲਿਆ, ਅਰਦਾਸ ਕਰਤੀ ਆਪਾਂ, ਲੈ ਕੇ ਬਾਬੇ ਦਾ ਨਾਮ ਵਾ। ਹੁਣ ਲੱਗਿਆ ਲੀਵਰ ਲਾਉਣ, ਮਾਲਕ ਭਲੀ ਕਰੇ। ਸਾਰੀ ਉਹ ਗਿਰੀ ਵੀ ਆ ਬਾਈ। ਬਾਈ, ਚੱਕ ਦੇ ਫੱਟੇ, ਚਲਾ ਦੀ ਛੱਤੀਸਗੜ੍ਹ ਮਾ। ਯਾ। ਕਰਾ ਦੀ ਪਾਸ, ਓਕੇ ਰਿਪੋਰਟਾਂ।
ਉਹ ਆ ਤਾਂ ਗਾਹ ਪਹਿਲਾਂ ਹੀ ਇਹਦੇ ਚੱਕਰ 'ਚ। ਗਿਰੀ ਵੀ ਆ ਬਾਈ ਮਸ਼ੀਨ, ਤੁਰਦੀ ਨਹੀਂ, ਹੌਲੀ ਹੌਲੀ ਤੁਰਦੀ, ਗਿੱਲਾ ਖੇਤ ਆ। ਬਾਕੀ ਰਿਪੋਰਟ ਓਕੇ ਆ। ਆਉਂਦਾ ਸਵਾਦ ਡਬਲ ਥ੍ਰੈਸ਼ਰ। ਛੱਤੀਸਗੜ੍ਹ ਜੀਰੀ ਗਿਰੀ ਹੋਈ, ਖੇਤ ਗਿੱਲੇ। ਕਾਕਾ ਫੋਰਮੈਨ। ਲਓ ਜੀ, ਆਪਣਾ ਰੈਣ ਬਸੇਰਾ ਕਮਰਾ, ਪੱਕਾ ਕਮਰਾ, ਚੈੱਕ। ਪਿਆ ਬੋਰੀ ਬਿਸਤਰਾ, ਚੌਂਕਾ ਚੁੱਲ੍ਹਾ, ਚੁੱਲ੍ਹਾ ਚੌਂਕਾ ਜੋ ਵੀ ਹੈ। ਨਜ਼ਾਰਾ ਬਾਈ, ਉਰੇ ਪੈ ਜਾਂਦੇ ਆ। ਆਹ ਪੱਖਾ ਲਾ ਲਿਆ ਆਪਾਂ ਨੇ। ਆ ਪਿੱਛੇ ਰਹਿੰਦੇ ਆ ਬਾਈ, ਪਿੱਛੇ ਮੋਟਰ ਲੱਗੀ ਵੀ ਉੱਧਰ ਸੋਲਰ ਵਾਲੀ, ਜਦੋਂ ਮਰਜ਼ੀ ਦਿਨ ਦਿਨ ਚੱਲਦੀ ਹੋ ਰਹਿੰਦੀ ਹੈ। ਆਪਾਂ ਚੱਲੇ ਆ ਬਾਈ ਕੰਮ, ਮਾੜਾ ਜਾ ਆਈਏ, ਫੇਰ ਚੱਲਦੇ ਆ ਦੁਬਾਰੇ ਮਸ਼ੀਨ ਕੋਲ। ਲਓ ਜੀ, ਕਰੋ ਚੈੱਕ, ਜੀਰੀ ਜਮਾਂ ਨਾਲ ਲੱਗੀ ਹੋਈ ਆ, ਮਸ਼ੀਨ ਪਹਿਲੇ ਲੋ ਤੇ ਚੱਲ ਰਹੀ। ਤੇ ਬਸ ਉਰੇ ਆਪਾਂ ਨੇ ਵੱਢਣੇ ਤੀ ਇਹੀ, ਇਹਨਾਂ ਦੇ ਵੱਢੇ ਆ ਆਪਾਂ 4 ਕਿੱਲੇ। ਹੁਣ ਆਪਾਂ ਜਾਣਾ 10 ਕਿੱਲਿਆਂ ਦੇ ਘੇਰੇ 'ਚ, ਉਰੇ ਤੋਂ ਜਾਣਾ 17-18 ਕਿਲੋਮੀਟਰ। ਅਭੀ ਤੁਹਾਨੂੰ ਦਿਖਾਏਂਗੇ। ਉੱਥੇ ਬਾਈ ਕਹਿੰਦੇ ਖੜੀ ਆ ਜੀਰੀ, ਉਹ ਉੱਥੇ ਜਾ ਕੇ ਪਤਾ ਲੱਗੂ ਗਿਰੀ ਆ ਨਹੀਂ, ਖੜੀ ਆ ਕਿ ਗਿਰੀ ਆ, ਉੱਥੇ ਜਾ ਕੇ ਪਤਾ ਲੱਗੂ। ਇਹ ਤਾਂ ਕਹਿੰਦੇ ਖੜੀ ਆ, ਤੁਰਦੀ ਨਹੀਂ ਬਾਈ ਮਸ਼ੀਨ। ਆਹ ਘੇਰਾ ਇੱਕ, ਉਹ ਜਿਹੜਾ ਟਰੈਕਟਰ ਖੜਾ ਉਹਦੇ ਉੱਪਰ, ਉਰੇ 1.5 ਕਿੱਲਾ, ਉੱਧਰ ਵੱਢੇ ਆਪਾਂ 2.5-3 ਕਿੱਲੇ ਉੱਧਰ ਵੱਢਤੇ ਜਿੱਥੇ ਪਹਿਲਾਂ ਦੀ ਹੈ। ਚੈੱਕ। ਲਓ ਜੀ, ਇੱਧਰ ਆ ਗਏ। 10 ਕਿੱਲੇ ਆਪਾਂ ਵੱਢਾਂਗੇ ਕੱਲ੍ਹ ਨੂੰ, ਉੱਥੇ ਲੇਟ ਹੋ ਜਾਣਾ। 2-2.5 ਕਿੱਲੇ ਆਹ ਨੇ, ਛੋਟੀਆਂ ਛੋਟੀਆਂ ਖੱਤੀਆਂ। ਇੱਕ ਵਾਰ ਮਸ਼ੀਨ ਐਂ ਗਈ, ਇੱਕ ਵਾਰ ਐਂ ਗਈ, ਉੱਧਰ ਵੀ ਆਈਆਂ, ਉਹ ਪਰਾਂ ਵੀ ਚਾਰ ਪੰਜ ਖੱਤੀਆਂ, 2-2.5 ਕਿੱਲੇ ਕਹਿੰਦੇ ਆ ਇਹ। ਇਹ ਵੱਢ ਕੇ ਮਸ਼ੀਨ ਅੱਜ ਆਪਾਂ ਖੜਾ ਦੇਣੀ ਆ। ਹੁਣ ਮੈਂ ਚੱਲਿਆ ਏਜੰਟ ਨਾਲ ਅੱਗੇ ਜਿਹੜੇ 10 ਕਿੱਲੇ ਕਹਿੰਦਾ ਉੱਥੇ ਦੇਖਣ। ਉਰੇ ਤੋਂ ਹੈਗਾ ਬਾਈ 17-18 ਕਿਲੋਮੀਟਰ। ਪਹਿਲਾਂ ਦੇਖ ਕੇ ਆਵਾਂਗੇ ਕੀ ਰਿਪੋਰਟ ਆ, ਗਿਰੀ ਵੀ ਆ, ਕਿਵੇਂ ਆ, ਕਿੰਨਾ ਕੁ ਏਰੀਆ ਹੋਊਗਾ ਉੱਥੇ, ਉਹ ਸਾਰਾ ਦੇਖ ਕੇ ਆਵਾਂਗੇ, ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਬਲੌਗ ਦੇ ਵਿੱਚ।
रोकते हो गाड़ी बारिश में।
ਲਓ ਬਾਬੇ, ਕਰੋ ਚੈੱਕ। ਇੰਨੀ ਦੂਰ ਤੱਕ ਦਿਖ ਰਿਹਾ ਜੀਰੀ ਓ ਜੀਰੀ। ਥੋੜੀ ਮੰਨ ਲਓ ਵੀ 20% ਕੁ, 15% ਕੁ ਵੱਢ ਹੋਈ ਵੀ ਹੈ। ਉਹ ਚੈਨ ਵਾਲੀਆਂ ਚੱਲਦੀਆਂ। 1000 ਕਿੱਲਾ ਬਾਈ ਇਹ ਕਹਿੰਦੇ ਸਾਰਾ। ਕੱਲ੍ਹ ਨੂੰ ਮਸ਼ੀਨ ਬਾੜ ਦੇਣੀ ਉਰੇ ਲਿਆ ਕੇ ਆਪਾਂ ਨੇ। ਖੱਦਾ ਖੜਕੂ। ਬਾਬਾ ਭਲੀ ਕਰੇ, ਚੱਕ ਦਿਆਂਗੇ ਕੰਮ ਨੂੰ। ਖੜੀ ਜੀਰੀ ਓ ਜੀਰੀ ਸਾਰੇ ਪਾਸੇ। ਆਪਾਂ ਬਾਈ ਆ ਗਏ ਉੜੀਸਾ, ਉੜੀਸਾ ਚ ਆ ਗਏ, ਉੜੀਸਾ। ਉੜੀਸਾ ਦਾ ਬਾਰਡਰ, ਛੱਤੀਸਗੜ੍ਹ, ਉੜੀਸਾ। ਉੜੀਸਾ ਚ ਐਂਟਰ ਕਰ ਗਏ ਆਪਾਂ ਅੱਜ। ਕੱਲ੍ਹ ਨੂੰ ਮਸ਼ੀਨ ਵੀ ਬਾੜ ਦੇਣੀ ਉੜੀਸਾ ਚ ਲਿਆ ਕੇ। ਕਰੋ ਚੈੱਕ। महानदी है। नाम क्या है इसका? महानदी हो बोलते हो?
हाँ, महानदी है।
देख लो भाई, छत्तीसगढ़ की महानदी। कितना, 1 ਕਿਲੋਮੀਟਰ होगा लंबा या ज्यादा है? 2 ਕਿਲੋਮੀਟਰ ਲੰਬਾ ਪੁਲ, ਨਦੀ 2 ਕਿਲੋਮੀਟਰ ਚੌੜੀ ਆ। ਚੈੱਕ ਕਰੋ ਚੈੱਕ। इसमें भी खेती होती है नीचे नदी में।
गर्मी में होती है।
जब पानी गिरता है फिर भर जाती है ये? हाँ, पूरा। पूरा चलता है इसमें, इधर भी।